ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ, ਦੋਵੇਂ ਟੌਪ ਕੁਆਲਿਟੀ ਦੀਆਂ ਆ ਗਈਆਂ, HF ਦੇ ਬਾਈ ਨਗੀਨੇ ਆ ਗਏ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਭਗਤਾ, ਬਰਗਾੜੀ ਸ਼ਹਿਰ, ਬਾਜਾਖਾਨਾ ਸ਼ਹਿਰ ਹੈ, ਨੇੜੇ ਹੈ ਸਾਰੇ 10 10 12 12 ਕਿਲੋਮੀਟਰ ਦੇ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ ਬਾਈ, 9876043858 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਉਧਰੋਂ ਸ਼ੁਰੂ ਕਰੀਏ ਕਿ ਇਧਰੋਂ ਬਾਈ?
ਇੱਧਰ ਨੂੰ ਜਿੱਧਰੋਂ ਮਰਜ਼ੀ ਕਰ ਲਓ ਬਾਈ, ਇੱਧਰੋਂ ਕਰ ਲਓ, ਇੱਧਰੋਂ ਕਰ ਲਓ।
ਇਧਰੋਂ ਕਰ ਲੈਂਦੇ ਆ। ਕਿਹੜਾ ਸੂਆ ਸੂਈ ਆ ਕਰਮ ਵਾਲੀ?
ਇਹ ਦੂਜਾ ਸੂਆ ਓਰੀਜਨਲ ਸੂਈ ਹੈ ਬਾਈ, ਤੇ ਕੱਲ ਦੁਪਹਿਰੇ ਜੇ ਸੂਈ ਹੈ ਇਹ।
ਠੀਕ ਹੈ ਬਾਈ।
ਜੇਰ ਜੂਰ ਵਧੀਆ ਪੈ ਗਈ ਤੇ ਤੜਕੇ ਕੱਲ ਹੱਥ ਨੇ ਵੀ 3-4 ਕਿਲੋ ਬੋਲਾ ਕੱਢਿਆ, ਤੜਕੇ ਵੀ 4 ਕਿਲੋ ਬੋਲਾ ਕੱਢਿਆ।
ਚੋਣ ਚਵਾ ਕਿਵੇਂ ਦਾ?
ਚੋਣ ਚਾਣ ਦੀ ਤਾਂ ਬਾਈ ਇੱਕ ਨੰਬਰ ਆ, ਸੀਲ ਠੰਡੀ ਚੈੱਕ ਕਰੋ ਬੱਚੀ ਬਾਈ ਐ। ਥਣ ਥਣ ਥੁਣ ਚੈੱਕ ਕਰੋ ਬਾਈ, ਕਿੰਨੇ ਸੋਹਣੇ ਆ ਬੱਚੇ ਲੈ।
ਸਹੀ ਗੱਲ ਆ। ਕਿਆ ਬਾਤ ਆ, ਬਾਹਲੀ ਠੰਡੀ ਆ ਲੈ, ਸਿੱਧਾ ਹੀ ਵਹਿ ਗਿਆ ਬਾਈ।
ਲੈ
ਚੋਣ ਚਵਾ ਦਾ ਕੋਈ ਚੱਕਰ ਹੀ ਨਹੀਂ ਕਰਮ ਵਾਲੇ, ਜਾਂ ਮਰਜ਼ੀ ਚੋਈ ਚਲੋ ਹਨਾ।
ਬਾਈ, ਭੋਰਾ ਵੀ ਕੋਈ ਚੱਕਰ ਨਹੀਂ, 5 ਸਾਲਾਂ ਦਾ ਜਵਾਕ ਭਾਦੀ ਉਹ ਵੀ ਚੋ ਕੇ ਉੱਠ ਖੜੂਗਾ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਲੈ ਬਾਕੀ ਥਣਾ ਥੁਣਾ ਸਾਈਜ਼ ਚੈੱਕ ਕਰਾਂ ਬਾਈ, ਕਿੰਨਾ ਸੋਹਣਾ ਮੋਟਾ ਥਣ ਵਧੀਆ। ਹਾਂ, ਬਾਕੀ ਮੂੰਹ ਮਾਂ ਦੀ ਕੁਆਲਿਟੀ ਬਾਹਲੀ ਚੰਗੀ ਬੈੜ ਆ ਬਾਈ ਯਾਰ।
ਪੀੜੀ ਦੇ ਪਾਵੇ ਨਾਲ ਦੇ ਹਨਾ। ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ, ਫੇਸ ਵਗੈਰਾ ਰੰਗ ਢੰਗ, ਬੱਚਾ ਮਗਰ ਬੱਚਾ ਆ ਗਿਆ, ਬੱਚੇ ਚੰਗੇ ਪਾਉਂਦੀ ਆ।
ਮਗਰ ਬੱਚਾ ਆ ਗਿਆ ਜੀ, ਬੱਚੇ ਚੰਗੇ ਦਿੰਦੀ ਹੈ।
ਕਰ ਬੱਚਾ ਬਹੁਤ ਚੰਗਾ ਪਾਇਆ ਬਾਈ ਨੇ, ਹੁਣ ਜਿਵੇਂ ਦੱਸਿਆ ਗੁਲਾਬੀ ਥਣ ਦੇਖੋ ਬਾਈ ਕਿੰਨਾ ਚੰਗਾ ਆ ਗਿਆ।
ਹਾਂ
ਦੁੱਧ ਵਾਲੀ ਨਾੜ ਨੂੜ ਬੜੀ ਚੰਗੀ ਆ ਨਾ।
ਹਾਂਜੀ ਬਾਈ, ਦੁੱਧ ਦੀ ਨਾਲ ਨੂੰ ਬੜੀ ਚੰਗੀ ਹੈ।
ਮੈਂ ਕਹਿਣਾ ਨਾੜ ਵੀ ਕਾਦੀ ਆ, ਪਾਈਪ ਲਾਈਨ ਹੀ ਲੱਗੀ ਵੀ ਆ ਬਾਈ, ਲੈ ਫੀਟਿੰਗ ਫੂਟਿੰਗ ਚੈੱਕ।
ਬਾਕੀ ਲੇਵੇ ਲੂਵੇ ਦੀ ਬਹੁਤ ਬਾਈ ਸਾਫ ਦੇਖ ਲੈ, ਇਹਦਾ ਖਾ ਪੀ ਕੇ ਬੰਨ ਵਾਲੀ ਹੈ ਬੱਚੀ ਬਾਈ ਯਾਰ, ਜਮਾ ਤਾਜ਼ੀ ਸੂਈ ਆ, ਗੱਭਣ ਮੰਨ ਕੇ ਲੈ ਜੇ ਬਾਈ।
ਸਹੀ ਗੱਲ ਆ, ਬਾਕੀ ਰੰਗ ਰੂਪ ਵਾਲਾ ਪਿਆਰਾ ਬਾਈ ਨਾ।
ਹਾਂਜੀ, ਰੰਗ ਰੁੰਗ ਚੰਗਾ ਬਾਈ। ਹਾਂਜੀ ਬਾਈ,
ਸਹੀ ਗੱਲ ਆ ਬਾਈ। ਖੋਲਿਓ ਬਾਈ, ਤੋਰਿਓ ਮਾੜੀ।
ਆ ਜਾ ਪੁੱਤ।
ਬਾਕੀ ਰੰਗ ਪ੍ਰਿੰਟ ਬਾਈ ਬਹੁਤ ਚੰਗਾ ਆ ਗਿਆ, ਬੋਦੀ ਬਾਦੀ ਬੜੀ ਚੰਗੀ ਆ।
ਬਾਲੇ ਚੰਗੇ ਬੱਚੇ ਆ ਬਾਈ ਦੋਨੇ, ਫੁੱਲ ਬਰੀਡ ਵਾਲੀਆਂ।
ਬਾਕੀ ਕੱਦ ਵਾਲੀ ਵੈੜ ਆ ਨਾ।
ਹਾਂਜੀ ਬਾਈ।
ਸਹੀ ਗੱਲ ਆ ਬਾਈ, ਲੈ ਤੋਰਾ ਤਾਰਾ ਦੇਖ ਸਕਦੇ ਆ ਬਾਈ, ਇੱਕ ਨੰਬਰ ਤੋਰਾ ਢਾਂਚਾ ਇੱਕ ਨੰਬਰ ਆ ਗਿਆ।
ਲੈ ਬਾ ਮੀਂਹ ਮੂੰਹ ਨੇ ਕੰਮ ਖਰਾਬ ਕਰਤਾ ਬਾਈ, ਦੇਖ ਲੈ।
ਫਿਕਸ ਤੇ ਟਾਇਟ ਲੇਵਾ ਆ ਗਿਆ ਕਿ ਨਹੀਂ? ਲੈ ਬਾਈ ਵਿਹੜੇ 'ਚ ਖੜਾ ਕੇ ਧਾਰਾਂ ਮਾਰਦਾ ਬਾਈ, ਕੋਈ ਕਰਮਾਂ ਨੂੰ ਦਿੱਕਤ ਨਹੀਂ।
ਹਾਂ,
ਸਹੀ ਗੱਲ ਆ ਬਾਈ, ਸਾਊ ਸੀਲ ਦੇਖ ਸਕਦੇ ਆ ਬਾਈ, ਕਰਮ ਵਾਲੀ ਫੁੱਲ ਆ ਗਈ। ਤੇ ਬਾਈ ਅੱਜ ਇਹਦਾ ਮੁੱਲ ਕੀ ਰਹੂਗਾ ਨੂਰੀ?
ਮੁੱਲ ਬਾਈ ਦੋਨਾਂ ਵੈੜਾਂ ਦੇ ਫੋਨ ਤੇ ਰਹੂਗਾ, ਮੁੱਲ ਜਾਇਜ਼ ਹੀ ਹੋਊਗਾ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਦੋਵਾਂ ਵੈੜਾਂ ਦਾ ਬਾਈ ਹੋਊਗਾ ਫੋਨ ਤੇ, ਤੇ ਮੁੱਲ ਜਿਹੜਾ ਹੋਊਗਾ ਜਮਾ ਲੈਣ ਦੇਣ ਹੀ ਹੋਊਗਾ, ਕਿਉਂਕਿ ਮੁੱਲ ਬਾਈ ਦੇ ਖੈਰ ਅੱਗੇ ਵੀ ਲੈਣ ਦੇਣ ਹੀ ਹੁੰਦੇ ਆ ਕਿ ਨਹੀਂ ਬਾਈ?
ਹਾਂਜੀ ਬਾਈ। ਅੱਗੇ ਬਾਈ ਉਹ ਵੈੜਾਂ ਪਾਂਗਾਂ ਦੀ ਵੀਡੀਓ 10 ਮਿੰਟ ਲੱਗੇ ਵੈੜਾਂ ਵਿਕਣ ਤੇ ਜੀ।
ਸਹੀ ਗੱਲ ਆ ਬਾਈ।
ਦੋਨੇ ਇੱਕੋ ਘਰ ਜੋੜਾ ਲੈ ਗਿਆ ਬਾਈ, ਤੇ ਬਾਕੀ ਜਾਨਵਰ ਵੀ ਬਾਈ ਚੰਗੇ ਸੀਗੇ, ਚੰਗੇ ਡੰਗਰ ਤੇ ਪੈਸੇ ਲੱਗਦੇ ਆ ਬਾਈ।
ਸਹੀ ਗੱਲ ਆ ਬਾਈ।
ਦੁੱਧ ਆਪਾਂ ਬਾਹਲਾ ਨਹੀਂ ਆਂਦੇ, ਦੁੱਧ ਦੋਨੇ ਬਾਈ 20-20 ਕਿਲੋ ਵੈੜਾਂ ਦੇਣਗੀਆਂ।
ਠੀਕ ਹੈ ਬਾਈ,
ਦੁੱਧ ਬਾਈ 25 ਨਹੀਂ ਕਹਿੰਦੇ, 28 ਨਹੀਂ ਕਹਿੰਦੇ, 20-20 ਕਿਲੋ ਨਾਰਮਲ ਸੇਵਨ ਦੁੱਧ ਕੱਢਣਗੀਆਂ।
ਬਾਕੀ ਵੱਡੀ ਬੁੱਢੀ ਬਹੁਤ ਆ ਨਾ।
ਵੱਡੀਆਂ ਬੁੱਢੀਆਂ ਚੰਗੀਆਂ ਬਾਈ, ਜੇਰਾਂ ਜੂਰਾਂ ਦੀ ਗਾਰੰਟੀ ਆ।
ਸਹੀ ਗੱਲ ਆ, ਬਾਕੀ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ, ਇੱਕੋ ਜਿਹਾ ਬਾਈ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਤੇ ਅੱਗੇ ਬਾਈ 2 ਨੰਬਰ ਤੇ।
ਹਾਂਜੀ ਬਾਈ। ਇਹ ਵੀ ਬਾਈ ਦੂਜਾ ਸੂਆ, ਬੋਦੀ ਬਾਦੀ ਇਹਦੀ ਵੈੜ ਤੇ ਫੁੱਲ ਆ।
ਸਹੀ ਗੱਲ ਆ, ਬਾਹਲੀ ਚਮਕ ਵਾਲੀ ਆ ਗਈ ਨਾ।
ਇਹ ਸੂਈ ਆ ਤੜਕੇ 4:30 ਵਜੇ, ਜੇਰ ਜੂਰ ਦੀ ਵੀਡੀਓ ਫੁੱਲ ਬਣਾਈ ਆ ਬਾਈ ਆਪਾਂ।
ਠੀਕ ਹੈ, ਅਸਲ ਵਿੱਚ ਕਹਿ ਸਕਦੇ ਆ ਬਰੀਕੀ ਅੰਗ ਹੈ ਨਾ।
ਹਾਂਜੀ ਬਾਈ। ਬਰੀਕੀਆਂ ਬਰੀਕੀਆਂ ਬਾਈ ਜਮਾ ਯਾਰ, ਚੋਂਗਾਂ ਵਾਂਗਾ ਬਹਿਣਾ, ਬਾਕੀ ਐ ਸੀਲ ਠੰਡੀਆਂ ਬਹੁਤ ਆ ਬਾਈ ਯਾਰ।
ਸਹੀ ਗੱਲ ਆ, ਬਰੀਕੀ। ਸਹੀ ਗੱਲ ਆ ਬਾਈ, ਲੇਵੇ ਚੈੱਕ ਕਰ ਸਕਦੇ ਹੋ, ਬੜੇ ਕਮਾਲ।
ਇਹਦਾ ਬਣੀ ਬੁਣੀ ਦੀ ਵੀਡੀਓ ਵੀ ਹੈਗੀ ਆ, ਬਾਹਲੀ ਬਣੀ ਹੋਈ ਸੀ ਬਾਈ, ਹੁਣ ਤਾਂ ਚੋਈ ਵੀ ਆ ਬੈੜ, ਉਹ ਜਿਹੇ ਹਿਸਾਬ ਨਾਲ ਤੱਕ ਦੂ।
ਬਾਕੀ ਨਾੜਾਂ ਨੂੜਾਂ ਬੜੀਆਂ ਚੰਗੀਆਂ ਆ ਗਈਆਂ ਨਾ। ਸਹੀ ਗੱਲ।
ਹਾਂਜੀ ਬਾਈ, ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ।
ਬਾਕੀ ਬਾਈ ਨਾੜਾਂ ਨੂੜਾਂ ਦੇਖੋ ਲੇਵੇ ਤੇ, ਥਣਾਂ ਦਾ ਸਾਈਜ਼ ਦੇਖੋ, ਚਾਰ ਥਣ ਨਿਖੜਵੇਂ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਸਕਦੇ ਆ ਬਾਈ, ਥਣ ਲੱਗੇ ਵੇ ਕਰਮਾਂ ਨੂੰ ਬਹੁਤ ਸੋਹਣੇ।
ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬਾਈ ਵੈੜਾਂ ਦੀ, ਪੱਕੇ ਲੇਵੇ ਦੀਆਂ, ਐ ਨਹੀਂ ਕੋਈ ਟੁੱਟ ਲੇਵਾ ਬਾਈ ਦੋਨੇ ਵੈੜਾਂ ਦੀ।
ਸਹੀ ਗੱਲ ਆ ਬਾਈ, ਚਮਕ ਦਮਕ ਵਾਲੀਆਂ ਵੜਾਂ ਗਈਆਂ।
ਹਾਂਜੀ ਬਾਈ, ਬਾਕੀ ਜਮਾ ਤਾਜ਼ੀਆਂ ਸੂਈਆਂ, ਜੇਰਾਂ ਚੂਰਾਂ ਦੀ ਪ੍ਰੋਪਰ ਵੀਡੀਓ ਹੈਗੀ ਆ ਦੋਨਾਂ ਦੀ ਬਾਈ, ਕਹਿਣ ਦੀ ਗੱਲ ਨਹੀਂ, ਵਧੀਆ ਵੀਡੀਓ ਦੇਵਾਂਗੇ ਤੁਹਾਨੂੰ ਜੇਰਾਂ ਚੂਰਾਂ ਦੀ ਵੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਬਾਈ, ਇਹ ਵੀ ਤੋੜ ਕੇ ਦਿਖਾ ਦਿੰਨੇ ਆ ਬਾਈ।
ਤੇ ਖੋਲੋਗੇ ਬਾਈ ਨੂੰ ਤੋਰੋਗੇ? ਠੀਕ ਹੈ ਬਾਈ, ਖੋਲ ਕੇ ਬਾਈ ਕਹਿੰਦਾ ਆਪਾਂ।
ਬਾਕੀ ਆਪਣਾ ਮੁੱਲ ਬਾਈ ਫਿਕਸ ਜਾਊਗਾ, ਕੋਈ ਮਤਲਬ ਐ ਨਹੀਂ ਵੀ ਬਾਹਲਾ ਮੁੱਲ ਨਹੀਂ ਕਰਨਾ, ਜਮਾ ਦੇਣ ਲੈਣ ਵਾਲਾ ਮੁੱਲ ਹੋਊਗਾ, ਪਰ ਉਹ ਵੀਡੀਓ ਤੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਬਾਈ,
ਮੁੱਲ ਬਾਈ ਕਹਿੰਦਾ ਬਾਈ ਲੈਣ ਦੇਣਾ ਹੋਊਗਾ ਜਮਾ ਜਾਇਜ਼ ਹੀ ਹੋਣਾਗਾ, ਨਾ ਬਾਹਲਾ ਘੱਟ ਹੋਣਾ ਤੇ ਵੀ ਫਿਕਸ ਹੀ ਹੋਊਗਾ ਨਾ।
ਬਸ ਫਿਕਸ ਜਿਹਾ ਰੇਟ ਬਾਈ, ਛੋੜ ਵਾਲਾ ਮੁੱਲ ਹੀ ਕਰਨਾ ਆਪਾਂ।
ਤੇ ਕੀ ਰਹੂਗਾ ਮੁੱਲ ਬਾਈ ਫਿਰ ਇਹਦਾ?
ਮੁੱਲ ਬਾਈ ਫੋਨ ਤੇ ਹੋਊਗਾ ਦੋਨਾਂ ਦਾ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਦੋਵਾਂ ਦੇ ਫੋਨ ਤੇ ਹੋਊਗਾ।
ਹਾਂਜੀ ਬਾਈ, ਸੀਲ ਠੰਡੇ ਬਹੁਤ ਆ ਬਾਈ, ਲੈ ਬੈਠਾ ਲੈ, ਜੇ ਮਰਜ਼ੀ ਬੈਠਾ ਰਹਿ ਯਾਰ।
ਸਹੀ ਗੱਲ ਆ, ਠੰਡੀ ਠੰਡੀ ਬਾਈ ਦੇਖ ਸਕਦੇ, ਬਾਕੀ ਫੇਸ ਵਗੈਰਾ ਬੋਦੀ ਬਾਦੀ ਇੱਕ ਨੰਬਰ।
ਹਾਂਜੀ ਬਾਈ, ਬੋਦੀ ਬਾਦੀ ਫੁੱਲ ਆ ਬਾਈ ਵੈੜ ਤੇ, ਦੋਨਾਂ ਦੀ ਵੀਡੀਓ ਹੈਗੀ ਆ, ਜੇਰ ਜੂਰ ਦੀ ਗਾਰੰਟੀ ਬਕਾਇਦਾ ਮਿਲੂ ਬਾਈ ਨਾਲ।
ਠੀਕ ਹੈ ਬਾਈ।
ਹਾਂਜੀ ਬਾਈ,
ਬਾਕੀ ਬਾਈ ਚੋਣ ਚਵਾ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ। ਨੂਰੀ ਧਾਰਾਂ ਮਾਰੂਗੇ ਬਾਈ?
ਧਾਰਾਂ ਬਾਈ ਮਾੜਾ ਨਿਆਣਾ ਪਾ ਕੇ ਮਾਰ ਦਿੰਨੇ ਆ ਬੈਠ ਦੀਆਂ ਜੀ।
ਠੀਕ ਹੈ ਬਾਈ, ਨਿਆਣਾ ਪਾ ਕੇ ਬਾਈ ਕਹਿੰਦਾ ਮਾਰ ਦਿੰਨੇ ਹੈਗੇ।
ਹਾਂ, ਮਾੜਾ ਕੱਟ ਦੇ।
ਲੈ ਬਾਈ ਚੋਣ ਚਵਾ ਚੈੱਕ ਕਰਾਣਾ, ਬੜਾ ਚੰਗਾ ਚੋਣ ਚਵਾ ਨੂਰੀ।
ਚੋਣ ਤਾਂ ਬਾਈ ਗੁੱਤੀਆਂ ਪੜਦੀ ਥੱਲੇ ਦੇਖ, ਚੋਣ ਤਾਂ ਬਾਹਲਾ ਇੱਕ ਨੰਬਰ ਲੱਗਿਆ ਵੈੜ ਨੂੰ।
ਸਹੀ ਗੱਲ ਆ, ਕਿਆ ਬਾਤ, ਮੋਟਾ ਮੋਟਾ ਚੋਣ ਆ ਨਾ।
ਚੁਆਈ ਕਾਨੂੰਨ ਆਪਣਾ ਡੰਗਰ ਮਾਰਾ ਹੋਊ ਬਾਈ ਯਾਰ, ਨਾ ਥਣਾਂ ਥੁਣਾ ਦੀ ਗਾਰੰਟੀ ਹੋਊ ਫੁੱਲ, ਭਲੇ ਦੀ ਕੋਈ ਆਨਲਾਈਨ ਮੰਗਾ ਲੇ।
ਠੀਕ ਆ, ਕਿਆ ਬਾਤ ਆ।
ਹਾਂਜੀ ਬਾਈ, ਸੀਲ ਠੰਡੀਆਂ, ਬਿਨਾਂ ਨਿਆਣੇ ਤੋਂ ਧਾਰਾਂ ਮਾਰ ਲੈ, ਜੇ ਮਰਜ਼ੀ ਬੈਠਾ ਰਹਿ ਲੈ।
ਬਾਕੀ ਥਣ ਦੇਖੋ ਲੈ।
ਥਣ ਥੁਣ ਦੇਖ, ਦੋਨਾਂ ਦੇ ਹੱਥੀਂ ਥਣ ਲੱਗਿਆ ਬਾਈ। ਹਾਂ, ਜਮਾ ਤਾਜ਼ੀਆਂ ਬਾਈ ਯਾਰ, ਮਸ਼ੀਨੀ ਚੋਲੋ ਹੱਥੀਂ ਚੋਲੋ ਜਿਵੇਂ ਮਰਜ਼ੀ ਬਾਈ।
ਸਹੀ ਗੱਲ ਆ ਬਾਈ, ਮਸ਼ੀਨ ਤੇ ਚੋਲੋ ਭਾਵੇਂ ਚੋਲੋ ਹੱਥੀ।
ਤੜਕੇ 4-4 4.5 4 ਕਿਲੋ ਬੋਲਾ ਕੱਢਿਆ ਹੋਇਆ ਬੈੜਾਂ ਦਾ।
ਠੀਕ ਹੈ ਬਾਈ, ਮੁੱਲ ਬਾਈ ਨੇ ਬਾਈ।
ਹਾਂਜੀ ਬਾਈ, ਮੁੱਲ ਬਾਈ ਦੋਨਾਂ ਦੇ ਫੋਨ ਤੇ ਹੋਣਗੇ, ਪਰ ਮੁੱਲ ਜਮਾ ਫਿਕਸ ਵਾਲਾ ਕੰਮ ਹੋਊਗਾ ਬਾਈ। ਜੇਰਾ ਜੂਰਾਂ ਦੀਆਂ ਵੀਡੀਓ ਹੈਗੀਆਂ ਬਾਈ ਫੁੱਲ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਬਾਈ, ਬਾਹਲੀ ਬਣੀ ਵੀ ਸੀ ਬਾਈ ਇਹ ਤਾਂ ਬੈੜ ਚੋਈ ਵੀ ਕਰਕੇ ਆਉਣ।
ਵੀਡੀਓ ਬਾਈ ਕਹਿੰਦੇ ਆਪਣੇ ਕੋਲੇ ਬਣੀਆਂ ਹੋਈਆਂ।
ਬਾਕੀ ਦੋਨੇ ਦੂਜਾ ਦੂਜਾ ਸੂਆ ਬਾਈ, ਜਵਾਨੀ ਵਾਲੀਆਂ ਗਾਂਆਂ।
ਸਹੀ ਗੱਲ ਆ ਬਾਈ, ਫੁੱਲ ਪੱਟੀਆਂ ਤੇ ਬਾਈ ਫੁੱਲ ਪਲੀਆਂ ਮੈਂ ਕਰਮ ਵਾਲੀਆਂ।
ਹਾਂਜੀ ਬਾਈ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।